ਦੋਸਤੋ, ਅੱਜ ਆਪਾਂ ਘੁੰਮਦੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਕਿਲ੍ਹਾ ਲੋਹਗੜ੍ਹ ਦਾ ਹੈਗਾ ਹੈ। ਇਹ ਕਿਲ੍ਹਾ ਇਤਿਹਾਸਕ ਕਿਲ੍ਹਾ ਹੈ ਅਤੇ ਇਹਦੇ ਵਿੱਚ ਵੈਸੇ ਹੁਣ ਰੈਨੋਵੇਟ ਕਰਕੇ ਥੋੜ੍ਹਾ ਜਿਹਾ ਚੇਂਜ ਕਰਤਾ ਇਹਦੀ ਓਰੀਜਨਲਿਟੀ ਨੂੰ, ਪਰ ਫਿਰ ਵੀ ਪਿਛਲੇ ਦਿਨੀਂ ਅਸੀਂ ਗਏ ਸੀਗੇ ਅਤੇ ਵੀਡੀਓ ਬਣੀਆਂ ਹੋਈਆਂ ਸੀਗੀਆਂ। ਮੈਂ ਕਿਹਾ ਚੱਲ ਤੁਹਾਨੂੰ ਵੀ ਨਾਲ ਦਿਖਾ ਦਈਏ। ਗੁਰਪ੍ਰੀਤ ਸਿੰਘ ਨੂਰਦੀ, ਕੁਲਦੀਪ ਬੱਡੂਵਾਲ ਜੀ ਅਤੇ ਆਪਣੇ ਉਹਨਾਂ ਦੇ ਗੁਰਪ੍ਰੀਤ ਨੂਰਦੀ ਦੇ ਬ੍ਰਦਰ ਬਾਹਰੋਂ ਆਏ ਹੋਏ ਸੀਗੇ। ਅਸੀਂ ਸਾਰਿਆਂ ਨੇ ਕਾਫੀ ਇੰਜੋਏ ਕੀਤਾ। ਸ਼ਾਮ ਦੇ ਟਾਈਮ ਦੇ ਵਿੱਚ ਇੱਥੇ ਜ਼ਿਆਦਾ ਜਾਣ ਦਾ ਫਾਇਦਾ ਹੈਗਾ, ਕਿਉਂਕਿ ਸ਼ਾਮ ਦੇ ਟਾਈਮ ਦੇ ਵਿੱਚ ਲਾਈਟਨਿੰਗ ਵਗੈਰਾ ਜਾਂ ਹੋਰ ਇਹਨਾਂ ਨੇ ਰੈਨੋਵੇਟ ਕਰਕੇ ਇਸ ਹਿਸਾਬ ਨਾਲ ਬਣਾਇਆ ਕਿ ਮਤਲਬ ਇੱਕ ਤਰ੍ਹਾਂ ਦਾ ਆਹ ਸਾਈਕਲ 'ਤੇ ਝੂਟੇ ਲਏ ਸੀਗੇ ਅਤੇ ਦੋ ਟਾਇਰਾਂ ਵਾਲੇ ਸਾਈਕਲ ਦੇ ਉੱਤੇ ਝੂਟੇ ਲੈਣੇ ਵੈਸੇ ਬੜੇ ਔਖੇ ਸੀਗੇ, ਪਰ ਡਿੱਗ ਡਿੱਗ ਕੇ ਹੌਲੀ ਹੌਲੀ ਜਿਵੇਂ ਵੀ ਹੈ ਤਾਂ ਇਹ ਇੱਕ ਵਧੀਆ ਸੀਨ ਲੱਗਿਆ। ਅਤੇ ਬਾਹਰਲੇ ਪਾਸੇ ਜਿੰਨੇ ਕੁ ਹੋਰ ਵੀ ਸਟੈਚੂ ਵਗੈਰਾ ਜਿਵੇਂ ਪੁਰਾਣੇ ਇਤਿਹਾਸਕ ਬਣੇ ਹੋਏ ਆ, ਇੱਧਰ ਪੰਜਾਬੀ ਪੱਗਾਂ ਦੇ ਸਟਾਈਲ ਵੀ ਹੈਗੇ ਹੈ ਅਤੇ ਅਜਾਇਬ ਘਰ ਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਵੇਖਣ ਨੂੰ ਮਿਲਦੀਆਂ ਅਤੇ ਅਸੀਂ ਕਾਫੀ ਦੋਸਤਾਂ ਨੇ ਇੰਜੋਏ ਕੀਤਾ ਅਤੇ ਜ਼ਰੂਰ ਤੁਹਾਨੂੰ ਵੀ ਜੇਕਰ ਮੌਕਾ ਮਿਲਿਆ ਤਾਂ ਜ਼ਰੂਰ ਹੋ ਕੇ ਆਇਓ। ਵੈ।